ਇਹਨਾਂ ਨੇ ਇਹ ਗਾਲ ਹੀ ਪੱਕਾ ਧਾਰ ਲਿਆ ਵੀ ਜਿਹੜੇ ਆਵਾਜ਼ਾਂ ਚੱਕਣ ਵਾਲੇ ਨੇ, ਜਿਹੜੇ ਆਵਾਜ਼ ਬੁਲੰਦ ਕਰਦੇ ਆ, ਉਹ ਆਵਾਜ਼ਾਂ ਦੱਬਣੀਆਂ ਨੇ। ਤੁਹਾਡੇ ਸਾਹਮਣੇ ਸਾਡਾ ਸਾਥੀ ਭਾਨਾ ਸਿੰਘ ਸਿੱਧੂ ਵੀਹ ਤਰੀਕ ਨੂੰ ਚੱਕਿਆ। ਵੀਹ ਤਰੀਕ ਨੂੰ ਜਾ ਕੇ ਸੀਆਈਏ ਸਟਾਫ ਲੁਧਿਆਣੇ ਜਾ ਕੇ ਨੰਗਾ ਕਰਕੇ, ਕੁੱਟਮਾਰ ਕਰਕੇ, Video ਬਣਾ ਕੇ ਮੁੱਖ ਮੰਤਰੀ ਕਹਿੰਦਾ ਮੈਨੂੰ ਭੇਜੋ ਜੀ। ਇਹ ਕਿਰਦਾਰ ਮੁੱਖ ਮੰਤਰੀ ਦਾ ਹੁੰਦਾ? ਇਸ ਕੰਮ ਲਈ ਬਾਨਵੇਂ ਬੰਦੇ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਭੇਜੇ ਆ। ਉਨੱਤੀ ਤਰੀਕ ਨੂੰ ਇਕੱਠ ਹੋਇਆ ਭਾਨੇ ਦੇ ਹੱਕ 'ਚ, ਉਸ ਤੋਂ ਬਾਅਦ ਤਿੰਨ ਤਰੀਕ ਨੂੰ ਇਕੱਠ ਹੋਇਆ ਭਾਨੇ ਦੇ ਹੱਕ 'ਚ। ਵਧੀਆ ਲੋਕਾਂ ਤੋਕਾਂ ਘੱਟੋ ਘੱਟ ਪੂਰੇ ਪੰਜਾਬ ਦੇ ਵਿੱਚ ਦੋ ਹਜ਼ਾਰ ਤਿੰਨ ਹਜ਼ਾਰ ਬੰਦਾ ਫੜਿਆ ਹੋਵੇ। ਐਸਐਚਓ ਦੇ ਫੋਨ, ਸੀਆਈਏ ਸਟਾਫ ਦੇ ਇੰਚਾਰਜ ਦੇ ਫੋਨ ਵੀ ਉੱਥੇ ਨਹੀਂ ਜਾਣਾ ਆ। ਹੁਣ ਇੱਥੇ ਐਸਐਚਓ ਥਾਣੇ ਦਾ ਫੋਨ ਕਰਦਾ, ਚਾਹੇ ਉਹ ਤਲਵੰਡੀ ਦਾ ਹੋਵੇ, ਚਾਹੇ ਮੌੜ ਥਾਣੇ ਦਾ ਹੋਵੇ, ਚਾਹੇ ਰਾਮਪੁਰੇ ਦਾ ਹੋਵੇ, ਚਾਹੇ ਲੁਥਾਣੇ ਥਾਣੇ ਦਾ ਹੋਵੇ, ਕਿ ਥਾਣੇ ਆ ਕੇ ਜਾਓ ਜੀ। ਜਿਹੜੇ ਮੁੰਡੇ ਸਾਡੇ ਨਾਲ ਜੁੜੇ ਹੋਏ ਆ, ਲੜਨ ਗਏ ਆ ਉੱਥੇ, ਕਿ ਤੁਹਾਡੀ ਆਈਡੀ ਬੰਦ ਕਰੋ ਜੀ, ਤੁਹਾਡੀ ਆਈਡੀ ਲਿਖਾਓ ਜੀ ਕਿਹੜੀ ਚੱਲਦੀ ਆ, ਤੁਹਾਡੇ ਰਿਸ਼ਤੇਦਾਰ ਕਿੱਥੇ, ਤੁਹਾਡੀ ਭੂਆ ਕਿੱਥੇ ਵਿਆਹੀ ਹੈ, ਮਾਸੀਆਂ ਕਿੰਨੀਆਂ, ਨਾਨਕੇ ਕਿੱਥੇ ਕਿੱਥੇ ਆ। ਅਸੀਂ ਪੁੱਛਣਾ ਚਾਹੁੰਦੇ ਆ ਯਾਰ ਵੀ ਭਗਵੰਤ ਸਿੰਘ ਦਾ ਕਹਿੰਦਾ ਹੁੰਦਾ ਸੀ ਭਾਈ ਅਸੀਂ ਲੋਕਾਂ ਨੂੰ ਬੋਲਣ ਲਾਇਆ, ਲੀਡਰਾਂ ਦੇ ਅੱਗੇ ਸਵਾਲ ਜਵਾਬ ਕਰਨ ਲਾਇਆ। ਹੁਣ ਜੇ ਅਸੀਂ ਸਵਾਲ ਚੱਕਦੇ ਆ, ਸਵਾਲ ਪੁੱਛਦੇ ਆ, ਚੱਕ ਕੇ ਝੂਠੇ ਮੁਕੱਦਮੇ ਚੇਲੀ ਖੋਹ ਦਾ ਪਰਚਾ ਭਾਨੇ ਤੇ, ਫਿਰੌਤੀ ਦਾ ਪਰਚਾ ਭਾਨੇ ਤੇ। ਭਾਨਾ ਕੀ ਗਲਤ ਕਰ ਰਿਹਾ ਸੀ ਬਈ? ਭਾਨੇ ਨੇ ਠੱਗ ਏਜੰਟਾਂ ਦੇ ਕੋਲੋਂ ਇੱਕ ਕਰੋੜ ਸੱਠ ਲੱਖ ਰੁਪਇਆ ਲੋਕਾਂ ਦਾ ਵਾਪਸ ਕਰਾਇਆ। ਜਿਹੜਾ ਕੰਮ ਸਰਕਾਰਾਂ ਦਾ, ਉਹ ਭਾਨੇ ਵਰਗੇ ਕਰਦੇ ਆ। ਐਸੇ ਸਰਕਾਰ ਨੇ ਪਿਛਲੇ ਸਾਲ ਮੇਰੇ ਤੇ ਪਰਚਾ ਦਿੱਤਾ ਕਿ ਲੱਖਾ ਸਿਧਾਣਾ ਚਿੱਟਾ ਵੇਚਦਾ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹਰੀਕੇ ਪੱਤਣ। ਜਾਣੇ ਇਹ ਚਾਹੁੰਦੇ ਵੀ ਕਿਸੇ ਵੀ ਤਰੀਕੇ ਨਾਲ ਬੰਦੇ ਦੱਬ ਦਿਓ। ਇੱਥੋਂ ਦੇ ਐਸਐਚਓ ਨੂੰ, ਇੱਥੋਂ ਦੇ ਡੀਐਸਪੀ, ਇੱਥੋਂ ਦੇ ਐਸਐਸਪੀ ਨੂੰ ਇਹ ਨਹੀਂ ਦੇਖਣਾ ਵੀ ਚਿੱਟਾ ਕਿੱਥੇ ਵਿਕਦਾ, ਚੈਨੀ ਕਿੱਥੇ ਖੋਹੀ ਗਈ, ਕਿੱਥੇ ਕੰਨ ਪੱਟੇ ਗਏ, ਕਿੱਥੇ ਦੁਕਾਨ ਭੰਨੀ ਗਈ, ਕਿੱਥੇ ਏਟੀਐਮ ਭੰਨਿਆ ਗਿਆ, ਕਿੱਥੇ ਰਾਹਗੀਰ ਕੋਈ ਜਾਂਦਾ ਲੁੱਟ ਲਿਆ ਗਿਆ। ਇਹ ਨਹੀਂ ਦਿਖਦਾ, ਉਹ ਨਹੀਂ ਬੁਲਾਉਣੇ। ਬੁਲਾਉਣੇ ਵਾਲੇ ਇੱਥੇ ਜਿਹੜੀ ਆਪਣੇ ਲੋਕਾਂ ਲਈ ਲੜਦੇ ਆ, ਖੜਦੇ ਆ, ਉਹ ਬੁਲਾਉਣੇ ਆ, ਉਹ ਡਰਾਉਣੇ ਆ, ਉਹ ਧਮਕਾਉਣੇ।
ਆ ਲਗਾਤਾਰ ਵਰਤਾਰਾ ਚੱਲ ਰਿਹਾ ਇਹਨਾਂ ਦਾ। ਸੋ ਭਰਾਵੋ, ਬੇਨਤੀ ਕਰਨ ਆਇਆ ਤੁਹਾਡੇ ਕੋਲੇ ਕਿ ਸਾਡੇ ਮਸਲੇ ਹੀ ਯਾਤਰਾ ਕਿਉਂ ਲੈ ਕੇ ਤੁਰੇ ਆ ਅਸੀਂ? ਨਾਲ ਤਾਂ ਕੁਝ ਗਲੀਆਂ ਨਾਲੀਆਂ ਸੜਕਾਂ ਦੀ ਗੱਲ ਕਰਨ ਆਏ ਆ। ਸਾਡੇ ਮੁੱਦੇ ਸਾਡੇ ਏਜੰਡੇ ਨੇ ਜਿਹੜੇ, ਸਭ ਤੋਂ ਪਹਿਲੀ ਗੱਲ ਨਸ਼ੇ ਦਾ ਵੱਡਾ ਮੁੱਦਾ ਹੈ। ਰੋਜ਼ ਅੱਠ ਤੋਂ ਦਸ ਨੌਜਵਾਨ ਰੋਜ਼ ਟੀਕੇ ਲਾ ਕੇ ਮਰਦੇ ਆ। ਇਹ ਪਿਛਲੇ ਸਮੇਂ ਵੋਟਾਂ ਪੈਣ ਤੋਂ ਪਹਿਲਾਂ ਤੁਹਾਨੂੰ ਕਹਿੰਦਾ ਸੀਗਾ ਵੀ ਚਾਰ ਮਹੀਨਿਆਂ ਦੇ ਵਿੱਚ ਖਤਮ ਕਰ ਦਿਆਂਗੇ। ਕਿਸੇ ਕੈਪਟਨ ਵਰਗੇ ਨੇ ਆਪਣਾ ਗੁਟਕਾ ਸਾਹਿਬ ਫੜ ਕੇ ਸਹੁੰ ਖਾ ਲਈ ਕਿ ਚਾਰਾਂ ਹਫ਼ਤਿਆਂ 'ਚ ਖਤਮ ਕਰ ਦਿਆਂਗੇ। ਉਹ ਹਫ਼ਤੇ ਚਾਰਾਂ ਮਹੀਨਿਆਂ 'ਚ ਕਰ ਦਿਆਂਗੇ। ਤੇ ਹੁਣ ਤੁਸੀਂ ਦੇਖ ਲਓ, ਚਿੱਟਾ ਸ਼ਰੇਆਮ ਹਰ ਗਲੀ ਹਰ ਮੋੜ ਤੇ ਮਿਲਦਾ। ਮਿਲਦਾ ਬਾਬੇ ਨਹੀਂ ਮਿਲਦਾ? ਦੱਸ ਦਿਓ ਬਾਈ, ਆਮ।
ਹਾਂਜੀ ਹਾਂਜੀ ਹਾਂਜੀ।
ਫਿਰ ਮੈਨੂੰ ਐਂ ਦੱਸੋ ਵੀ ਜੇ ਸਰਕਾਰ ਚਾਹਵੇ ਚਿੱਟਾ ਰੋਕ ਸਕਦਾ, ਨਹੀਂ ਰੋਕ ਸਕਦਾ? ਜੇ ਸਰਕਾਰ ਚਾਹਵੇ ਰੁਕ ਜੂ ਕਿ ਨਹੀਂ ਰੁਕਦਾ? ਫਿਰ ਰੋਕਦੇ ਕਿਉਂ ਨਹੀਂ? ਜੇ ਪੁਲਿਸ ਨੂੰ ਇੱਥੋਂ ਤੱਕ ਪਤਾ ਲੱਗ ਜਾਂਦਾ ਹੈ ਵੀ ਕਿਹੜੇ ਪਿੰਡ, ਕਿਹੜੇ ਸ਼ਹਿਰ ਦੇ ਵਿੱਚੋਂ ਭਾਨੇ ਦੇ ਘਰ ਕਿਹੜਾ ਬੰਦਾ ਗਿਆ ਹੈ, ਕਿਹੜੇ ਬੰਦੇ ਦੀ ਕਿਹੜੀ ਆਈਡੀ ਚੱਲਦੀ ਹੈ, ਕਿਹੜੇ ਬੰਦੇ ਨੇ ਕਿਹੜੀ Video ਸਾਂਝੀ ਕੀਤੀ ਹੈ, ਪੋਸਟ ਸਾਂਝੀ ਕੀਤੀ ਹੈ, ਪਰ ਚਿੱਟਾ ਸ਼ਰੇਆਮ ਮਿਲਦਾ ਮਿਲਦਾ ਨਹੀਂ। ਜੇ ਕਰੋਨੇ ਵੇਲੇ ਤਿੰਨ ਕਰੋੜ ਬੰਦਾ, ਸਾਢੇ ਤਿੰਨ ਕਰੋੜ ਬੰਦਾ ਕਰੋਨੇ ਵੇਲੇ ਘਰਾਂ ਦੇ ਬਾਹਰ ਪੁਲਿਸ ਨੇ ਕਿਹੜੀ ਮਰਜ਼ੀ, ਜੇ ਸਾਢੇ ਤਿੰਨ ਕਰੋੜ ਬੰਦਾ ਘਰਾਂ 'ਚ ਵਾੜਿਆ ਜਾ ਸਕਦਾ ਹੈ, ਤਾਂ ਚਿੱਟਾ ਵੇਚਣ ਦਸ ਹਜ਼ਾਰ ਹੋਣਗੇ, ਵੀਹ ਹੋਣਗੇ, ਪੰਜਾਹ ਹੋਣਗੇ, ਨਹੀਂ ਰੋਕਦੇ ਕਿਉਂਕਿ ਤੁਹਾਡਾ ਨਸਲਾਂ ਤਬਾਹ ਕਰ ਦਿੰਦਾ। ਇਹਨਾਂ ਨੂੰ ਵੇਖ ਲੱਗਣਾ ਚਾਹੀਦਾ ਹੈ, ਜਿਹੜਾ ਹੱਕ ਦੀ ਗੱਲ ਕਰੂ ਇਹਨਾਂ ਨੂੰ ਉਹ ਚਾਹੀਦਾ ਹੈ, ਕੋਈ ਟੀਕਾ ਲਾ ਕੇ ਮਰ ਗਿਆ, ਕੋਈ ਟੀਕਾ ਲਾ ਕੇ ਗਲੀ ਡਿੱਗਿਆ ਪਿਆ, ਗੋਲੀ ਖਾ ਕੇ ਡਿੱਗਿਆ ਪਿਆ। ਆਵੇ ਦੀ ਹੁੰਦੀ ਜੜ ਕੱਢਦੀ ਜਾਂ ਜੀਵ ਰੱਖਣ ਵਾਲੀ ਗੋਲੀ ਦੇਣ ਲੱਗ ਗਏ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਤੁਹਾਡੇ ਕੋਲੇ ਲੈ ਕੇ ਆਏ ਆ ਕਿ ਮਸਲਾ ਗਲੀਆਂ ਨਾਲੀਆਂ ਤੱਕ ਨਹੀਂ ਖੜਾ, ਮਸਲਾ ਨਿੱਜ ਤੱਕ ਨਹੀਂ ਖੜਾ। ਸੋ ਇਸ ਕਰਕੇ ਸਾਰੀਆਂ ਉਹ ਆਵਾਜ਼ਾਂ ਦੱਬਣਗੇ, ਦਬਾਉਣਗੇ, ਮਾਰਨਗੇ ਵੀ। ਮੂਸੇਵਾਲੇ ਦਾ ਕਤਲ ਹੋਇਆ, ਸਿੱਧੇ ਨੂੰ ਸਰਕਾਰ ਜ਼ਿੰਮੇਵਾਰ ਆ। ਸਿਕਿਉਰਿਟੀ ਵਾਸਤੇ ਸਿਕਿਉਰਿਟੀ ਲੀਕ ਕੀਤੀ ਗੱਲ, ਇਹ ਭਗਵੰਤ ਮਾਨ ਦੇ ਸਲਾਹਕਾਰ ਲੋਕੇ ਪੰਨੂ ਨੇ ਤੇ ਦੁਸ਼ਮਣ ਨੇ ਮਾਰਤਾ।
ਅੱਜ ਆ ਕੇ ਭਾਨਾ ਦਾ ਸੁਖਪਾਲ ਖਹਿਰਾ ਹਮੇਸ਼ਾ ਪੰਜਾਬ ਦੀ ਗੱਲ ਕਰਦਾ ਸੀ, ਕਿਆ ਵੀ ਨਹੀਂ ਇੱਧਰ ਆਏ ਹੋਏ। ਇਹ ਭਾਨੇ ਵਰਗੇ, ਮੇਰੇ ਵਰਗੇ ਪੈਦਾ ਕਿਉਂ ਹੁੰਦੇ ਆ?
ਮੈਂ ਬੁਲਾ ਲਊ ਆਪੇ।
ਜਿਹੜਾ ਕੰਮ ਸਿਸਟਮ ਦਾ, ਜਿਹੜਾ ਕੰਮ ਸਰਕਾਰਾਂ ਦਾ, ਸਰਕਾਰਾਂ ਕਰਦੀਆਂ ਨੇ ਤਾਂ ਪਰ ਲਗਾਤਾਰ ਹੁਣ ਆਵਾਜ਼ ਦੇ ਮੁੱਦੇ ਵੀ ਲੱਗੇ ਹੋਏ ਆ। ਸੋ ਇੱਕ ਤਰ੍ਹਾਂ ਮੈਂ ਗੱਲ ਕਰਦਾ, ਦਸ ਤਰੀਕ ਨੂੰ ਭਾਨੇ ਨੂੰ ਛੱਡਣ ਦਾ ਉਹਨਾਂ ਨੇ ਬਣਾਇਆ। ਦਸ ਤਰੀਕ ਨੂੰ ਨਹੀਂ ਛੱਡਦੇ, ਇਹ ਗੱਲ ਵਿਧਾਨ ਦੇ ਹੁੰਦੇ ਵਾਅਦਾ ਕਰਕੇ ਗਏ ਆ, ਪਰ ਫੋਕੇ ਚੱਟਣ ਦੀ ਉਹਦੀ ਆਦਤ ਹੀ ਹੁੰਦੀ ਆ ਸਰਕਾਰਾਂ ਦੀ। ਲਿਖਤੀ ਰੂਪ ਸਮਝੌਤਾ ਲੈ ਕੇ ਗਏ ਆ, ਏਡੀਜੀਪੀ ਡੀਆਈਜੀ ਆਈਜੀ ਬੋਲ ਕੇ ਵੀ ਗਿਆ ਇਕੱਠ ਦੇ ਕੇ ਸਮਝ ਆਵੇ ਤੇ ਨਾ ਛੱਡਿਆ ਭਾਈ, ਦਸ ਤੋਂ ਬਾਅਦ ਤਿਆਰ ਹੋ, ਖੜੇ ਨਾਲ।
ਹਾਂਜੀ।
ਬਾਹਾਂ ਖੜੀਆਂ ਕਰਕੇ ਦੱਸੋ, ਖੜੇ ਹੋ ਨਾਲ?
ਪਈਆਂ ਨੇ ਕੱਢੋ ਮੇਰੇ।
ਤੁਸੀਂ ਨਾਲ ਖੜਦੇ ਹੋ, ਆਵਾਜ਼ ਅਸੀਂ ਬਣਾਂਗੇ, ਆਖਰੀ ਸਾਹ ਤੱਕ ਬਣਾਂਗੇ। ਅਗਲੀ ਗੱਲ ਬਹੁਤ ਧਿਆਨ ਨਾਲ ਸੁਣ ਲਓ। ਸਾਡੇ ਮੁੱਦੇ ਨੇ ਆਪਣੇ ਇਤਿਹਾਸ ਨੂੰ ਸਾਂਭਣ ਦਾ ਮੁੱਦਾ ਹੈ, ਆਪਣੀ ਬੋਲੀ ਬਚਾਉਣ ਦਾ ਮੁੱਦਾ ਹੈ, ਆਪਣੇ ਪਾਣੀ ਬਚਾਉਣ ਦਾ ਮੁੱਦਾ ਹੈ। ਮੈਂ ਤੋਂ ਬਾਰਾਂ ਸਾਲ ਪਹਿਲਾਂ ਬੋਲਿਆ ਸੀ ਕਿ ਸਾਡਾ ਪਾਣੀ ਮੁੱਕ ਚੱਲਿਆ ਭਾਈ, ਪਾਣੀ ਸਾਂਭ ਲਓ। ਕਿਸੇ ਨੇ ਕੋਈ ਪਰਵਾਹ ਨਹੀਂ ਕੀਤੀ। ਪਿਛਲੇ ਸਾਲ ਯੂਐਨਓ ਦੀਆਂ ਟੀਮਾਂ ਆਈਆਂ ਇੱਥੇ, ਵਰਲਡ ਬੈਂਕ ਦੀਆਂ ਟੀਮਾਂ ਆਈਆਂ, ਸਰਵੇ ਹੋਇਆ ਪੰਜਾਬ ਦਾ। ਉਹ ਕਹਿੰਦੇ ਪੰਜਾਬ ਕੋਲੇ ਪੰਦਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ। ਰੋਪੜ ਜ਼ਿਲ੍ਹਾ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿਹਦੇ ਇੱਕ ਪਿੰਡ ਦੇ ਵਿੱਚੋਂ ਬਿਲਕੁਲ ਪਾਣੀ ਮੁੱਕ ਚੁੱਕਿਆ ਹੈ। ਸਾਡੇ ਪਿੰਡਾਂ 'ਚ ਨੌ ਸੌ ਫੁੱਟ ਤੇ ਪਾਣੀ ਹੈ, ਅੱਗੇ ਮਹਿਲ ਕਲਾਂ ਧੂਰੀ ਦਾ ਏਰੀਆ ਤਿੰਨ ਸੌ ਫੁੱਟ ਤੇ ਪਾਣੀ ਲੱਗ ਗਿਆ। ਪੰਜਾਬ ਦੇ ਸੈਂਕੜੇ ਜੋੜ ਡੇਂਜਰ ਜ਼ੋਨ ਜਾ ਕੇ ਸੈਂਕੜੇ ਬਲਾਕ ਪੰਜਾਬ ਦੇ। ਪਰ ਪਾਣੀ ਸਾਡਾ ਮੁੱਦਾ ਹੀ ਹੈ ਨਹੀਂ, ਨਾ ਸਾਡੇ ਲੋਕਾਂ ਦਾ ਮੁੱਦਾ ਹੈ, ਨਾ ਸਿਆਸੀ ਲੋਕਾਂ ਦਾ ਮੁੱਦਾ ਹੈ। ਮੈਨੂੰ ਇਹ ਦੱਸੋ, ਵੱਡੀਆਂ ਵੱਡੀਆਂ ਕੋਠੀਆਂ ਪਾ ਲਈਆਂ, ਵੱਡੇ ਵੱਡੇ ਘਰ ਪਾ ਲਏ, ਵੱਡੀਆਂ ਮਸ਼ੀਨਰੀਆਂ, ਲੋਹਾ ਖਰੀਦ ਲਿਆ, ਕਾਰੋਬਾਰ ਵਧਾ ਲਿਆ, ਜੇ ਪਾਣੀ ਮੁੱਕ ਗਿਆ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਕੀ ਕਰਨਗੀਆਂ? ਇੱਟਾਂ ਚੱਬਣਗੀਆਂ, ਲੋਹਾ ਖਾਣਗੀਆਂ ਕਿ ਮਿੱਟੀ ਦੇ ਫੱਕੇ ਮਾਰਿਆ ਕਰਨਗੀਆਂ? ਮੈਂ ਦੱਖਣ 'ਚ ਜਾ ਕੇ ਆਇਆ, ਤਾਮਿਲਨਾਡੂ ਵਾਲੇ ਪਾਸੇ ਹਜ਼ਾਰਾਂ ਏਕੜ ਜ਼ਮੀਨਾਂ ਖਾਲੀ ਪਈਆਂ ਨੇ। ਮੈਂ ਪੁੱਛਿਆ, ਮੈਂ ਕਿਹਾ ਇੰਨੀ ਜ਼ਮੀਨ ਪਈ ਹੈ ਜਿਹੜੀ ਇਹ ਬੇਵਾਰ ਬਰਬਾਦ ਕਿਉਂ ਪਈ ਹੈ, ਫਸਲ ਕਿਉਂ ਨਹੀਂ ਬੀਜੀ ਗਈ? ਉਹ ਕਹਿੰਦੇ ਬਾਈ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਇੱਥੇ ਸੌ ਸਵਾ ਸੌ ਫੁੱਟ ਤੇ ਪਾਣੀ ਸੀ, ਹੁਣ ਪਾਣੀ ਚਲਾ ਗਿਆ ਦੋ ਹਜ਼ਾਰ ਫੁੱਟ ਤੇ, ਜ਼ਮੀਨਾਂ ਬੰਜਰ ਹੋ ਗਈਆਂ। ਅਸੀਂ ਉਹ ਦਿਸ਼ਾ ਵੱਲ ਵਧ ਰਹੇ ਹਾਂ। ਦੱਖਣੀ ਅਫਰੀਕਾ ਇੱਕ ਸ਼ਹਿਰ ਕੇਪ ਟਾਊਨ ਸੁਣਿਆ ਹੋਵੇ, ਜਿੱਥੇ ਕ੍ਰਿਕਟ ਦੇ ਵਰਲਡ ਕੱਪ ਦੇ ਮੈਚ ਵੀ ਹੁੰਦੇ ਰਹੇ ਆ। ਇਸ ਵੇਲੇ ਕੇਪ ਟਾਊਨ ਸ਼ਹਿਰ ਬਰਬਾਦ ਹੋ ਚੁੱਕਿਆ, ਉੱਜੜ ਚੁੱਕਿਆ, ਪਾਣੀ ਮੁੱਕ ਚੁੱਕਿਆ। ਦੁਨੀਆ ਦੀ ਤੀਜੀ ਜੰਗ, ਸੰਸਾਰ ਜੰਗ ਪਾਣੀ ਦੇ ਭੋਜਨ ਪਿੱਛੇ ਹੋਣੀ ਹੈ। ਭੋਜਨ ਦੀ ਵੀ ਥੁੜ ਪੈਣੀ ਹੈ ਤੇ ਪਾਣੀ ਵੀ ਮੁੱਕ ਰਿਹਾ ਹੈ।
ਪਾਣੀ ਮੁੱਕ ਵੀ ਰਿਹਾ, ਪਾਣੀ ਜ਼ਹਿਰੀਲਾ ਵੀ ਕੀਤਾ ਜਾ ਰਿਹਾ। ਸੋਨੇ ਮੇਰੇ ਰਿਫਾਈਨਰੀ ਹੈ। ਮੈਂ ਰਾਮਸਰਾ, ਗਿਆਨਾ, ਫੁੱਲੋ ਪਿੰਡਾਂ 'ਚ ਗਿਆ। ਕਿਸੇ ਨੂੰ ਕੈਂਸਰ ਹੈ, ਕਿਸੇ ਨੂੰ ਟੀਬੀ ਹੈ, ਕਿਸੇ ਨੂੰ ਕਾਲਾ ਪੀਲੀਆ, ਕਿਸੇ ਨੂੰ ਚਮੜੀ ਦੇ ਰੋਗ ਹੈ। ਜਿੰਨਾ ਕੈਮੀਕਲ ਹੈ, ਜਿੰਨਾ ਜ਼ਹਿਰ ਹੈ, ਥੱਲੇ ਸੁੱਟੀ ਜਾਂਦੇ ਆ ਲੋਕ। ਉੱਥੇ ਘਰ ਛੱਡ ਕੇ ਜ਼ਮੀਨਾਂ ਵੇਚ ਕੇ ਜਾਣ ਨੂੰ ਤਿਆਰ ਹੋ ਗਏ। ਅਸੀਂ ਮੋਰਚਾ ਲਾਇਆ ਸੀ ਲੁਧਿਆਣੇ। ਜਿੰਨਾ ਲੁਧਿਆਣੇ ਦੀ ਰੈਂਕ ਫੈਕਟਰੀ ਹੈ, ਜਿੰਨਾ ਕੈਮੀਕਲ ਹੈ, ਜਿੰਨਾ ਜ਼ਹਿਰ ਹੈ, ਸਭ ਕੁਝ ਪੈਂਦਾ। ਉਹਦੇ ਗੌਸਪੁਰਾ ਪਿੰਡ, ਛੋਟਾ ਪਿੰਡ ਹੈ ਲੁਧਿਆਣੇ ਦੇ ਕੋਲੇ, ਬੁੱਢੇ ਦਰਿਆ ਦੇ ਉੱਤੇ। ਅੱਜ ਕੱਲ੍ਹ ਬੁੱਢਾ ਨਾਲਾ ਬਣ ਗਿਆ। ਅਸੀਂ ਸੱਤ ਸੌ ਆਬਾਦੀ ਦਾ ਪਿੰਡ ਹੈ। ਹਰ ਘਰ ਦੇ ਹਰ ਮੈਂਬਰ ਨੂੰ ਕਾਲਾ ਪੀਲੀਆ ਤੇ ਕੈਂਸਰ ਹੈ, ਉਹ ਪਾਣੀ ਕਰਕੇ। ਅਸੀਂ ਗਏ ਹਮੋਰ ਦਾ ਏਰੀਆ, ਫਾਲਕਾ ਦਾ ਏਰੀਆ, ਬੱਚਿਆਂ ਨੂੰ ਛੋਟੇ ਜ਼ਮੀਨ ਨੂੰ ਵੀ ਕੈਂਸਰ ਹੋ ਗਿਆ। ਜਦੋਂ ਸਾਰਾ ਪਾਣੀ ਦਰਿਆ ਤੱਕ ਦਾ ਸਾਡਾ ਬੱਚੋ ਤੋਂ ਹਰੀ ਦੇ ਪੱਤਰ ਆਉਂਦਾ, ਹਰੀ ਦੇ ਪੱਤਰ ਤੋਂ ਨਹਿਰਾਂ ਨਿਕਲਦੀਆਂ ਨੇ, ਉਹ ਨਹਿਰਾਂ ਅੱਗੇ ਉਹ ਪਾਣੀ ਲਾਉਂਦੇ ਵੀ ਆ ਜ਼ਮੀਨਾਂ ਨੂੰ ਤੇ ਪਾਣੀ ਪੀਂਦੇ ਵੀ ਆ। ਲੂਲੇ ਲੰਗੜੇ ਅੰਨ੍ਹੇ ਕਾਣੇ ਜਵਾਕ ਪੈਦਾ ਹੋਣ ਲੱਗੇ ਔਰ ਪਾਣੀ ਸਾਡਾ ਮੁੱਦੇ ਨਹੀਂ ਰਿਹਾ। ਆ ਇੰਨੇ ਚਿਹਰੇ ਖੜੇ ਐ, ਤੇਰੇ ਚਿਹਰੇ ਤੇ ਰੌਣਕ ਹੈ? ਕੋਈ ਹਾਸਾ, ਕੋਈ ਖੇੜਾ, ਕੋਈ ਲੱਗਦਾ ਵੀ ਆ ਦਗਦਾ ਚਿਹਰਾ। ਧਰਤੀ ਸਾਡੀ ਜ਼ਹਿਰੀਲੀ ਹੋ ਗਈ ਜਦੋਂ ਜ਼ਹਿਰਾਂ ਪਾ ਪਾ ਅਸੀਂ ਮਾਰ ਲਈ। ਪਾਣੀ ਸਾਡੇ ਜ਼ਹਿਰੀਲੇ ਕਰਤੇ, ਹਵਾਵਾਂ ਸਾਡੀਆਂ ਜ਼ਹਿਰੀਲੀਆਂ ਕਰਤੀਆਂ। ਤੁਹਾਡੇ ਕੋਲ ਬਚਿਆ ਕੀ ਹੈ, ਦੱਸੋ? ਗੁਰਬਾਣੀ ਸਾਡੇ ਗੁਰੂਆਂ ਨੇ ਅੱਜ ਸੈਂਕੜੇ ਸਾਲ ਪਹਿਲਾਂ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਧਰਤੀ ਮਾਂ, ਪਾਣੀ ਪਿਓ, ਹਵਾ ਗੁਰੂ ਹੈ। ਉਹ ਤਿੰਨੇ ਪਰਿਵਾਰ ਹੋ ਗਏ। ਆ ਸੀਤੋ ਨਗਲੇ ਕੋਲੇ, ਲਹਿਰੀ ਕੋਲੇ ਫੈਕਟਰੀ ਲੱਗੀ ਹੈ। ਮੈਂ ਸੀਤੋ ਪਿੰਡ ਗਿਆ, ਮੈਂ ਕਿਹਾ ਵੀ ਫੈਕਟਰੀ ਲੋਕਾਂ ਦੇ ਕਹਿੰਦੇ ਗਏ ਸੀ ਨਾ, ਕਿੰਨੇ ਬੰਦੇ? ਕਿਹੜੇ ਬੰਦੇ ਗਏ ਸੀ ਅਸੀਂ ਪੱਚੀ। ਬਾਕੀ ਕਿੰਨੀ ਹੈ? ਕਹਿੰਦੇ ਬਾਕੀ ਦਾ ਤਿੰਨ ਹਜ਼ਾਰ। ਮੈਂ ਬਾਕੀ ਬੱਚੇ ਤੇ ਤੁਹਾਨੂੰ ਪਾਣੀ ਲੋੜ ਨਹੀਂ। ਜਾਂ ਇੱਥੇ ਦੀ ਵਿਚਾਰ ਚਰਚਾ ਵੀ ਕਰੋਗੇ ਬੈਠ ਕੇ ਦੁਕਾਨਾਂ ਤੇ ਸੱਪਾਂ 'ਚ, ਕਿਹੜੀ ਚਰਚਾ ਕਰਦੇ ਹੋ? ਫਲਾਨਾ ਜਿਤਾਉਣਾ ਹੈ, ਫਲਾਨਾ ਹਰਾਉਣਾ ਹੈ, ਫਲਾਨੇ ਨੂੰ ਆਹ ਲਵਾਂਗੇ, ਫਲਾਨੇ ਨੂੰ ਆਹ ਲਵਾਂਗੇ। ਕਦੇ ਲੋਕਾਂ ਨੇ ਮੁੱਦਾ ਨਹੀਂ ਪਾਇਆ ਯਾਰ ਵੀ ਤੁਹਾਡੇ ਚੋਣ ਮੈਨੀਫੈਸਟੋ ਦਾ ਪਹਿਲਾ ਨੰਬਰ ਤੇ ਜਿਹੜਾ ਹੋਣਾ ਚਾਹੀਦਾ, ਉਹ ਪਾਣੀ ਦਾ ਮੁੱਦਾ ਹੋਣਾ ਚਾਹੀਦਾ। ਜੀਰਾ ਫੈਕਟਰੀ ਦੇ ਇੱਕ ਮੋਰਚਾ ਹੋ ਗਿਆ। ਲੋਕ ਉਹ ਉੱਥੇ ਜਦੋਂ ਲੋਕਾਂ ਦੇ ਪਸ਼ੂਆਂ ਨੂੰ ਕੈਂਸਰ ਹੋਣ ਲੱਗ ਗਿਆ। ਸੋ ਭਰਾਵੋ, ਮਹਾਜਨ ਵੀ ਖੜੇ ਆ, ਕਈ ਮੇਰੇ ਭਰਾ ਨਾਲ ਵੀ ਸੁਣ ਲਓ। ਪਾਣੀ ਅਮੀਰ ਨੇ ਵੀ, ਪਾਣੀ ਗਰੀਬ ਨੇ ਵੀ, ਪਾਣੀ ਕਿਸੇ ਸਿੱਖ ਨੇ ਵੀ, ਪਾਣੀ ਮੁਸਲਮਾਨ ਨੇ ਵੀ, ਪਾਣੀ ਹਿੰਦੂ ਨੇ, ਪਾਣੀ ਸਭ ਦਾ ਸਾਂਝਾ ਹੈ, ਸਭ ਨੇ ਪੀਣਾ ਹੈ। ਆਵਾਜ਼ ਸਾਰੇ ਇਕੱਠੇ ਰੂਪ ਵਿੱਚ ਬੁਲੰਦ ਕਰਿਆ ਕਰੋ। ਇਹ ਪਾਣੀ ਦਾ ਮਸਲਾ ਵੱਡਾ ਗੰਭੀਰ ਮਸਲਾ ਹੈ। ਸੋ ਇਸ ਕਰਕੇ ਤੁਹਾਡੇ ਕੋਲੇ ਆਏ ਹੋ ਜੀ, ਇੱਕ ਗੱਲ ਹੋਰ ਧਿਆਨ ਨਾਲ ਸੁਣ ਲਿਓ। ਨਵੀਆਂ ਤੋਂ ਨਵੀਆਂ।